ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਬਈ ਆਪਾਂ ਚੱਲੇ ਆਂ ਬਾਜ਼ਾਰ ਤੇ ਤੋਰੀ ਮੂਹੇ ਨੇ ਲੈਣੇ ਆ ਜੀ ਕੱਪੜੇ। ਇੱਧਰ ਮੈਂ ਰੈਡੀ ਸ਼ੈਡੀ ਹੋ ਗਈ ਆ, ਪਰਸ ਪਾ ਲਿਆ ਆਪਦਾ 150 ਵਾਲਾ, ਇਹ ਮਹਿੰਗਾ ਹੈਗਾ, 150 ਵਾਲਾ ਨਹੀਂ ਹੈਗਾ। ਤੇ ਮੇਰੇ ਨਾ ਰਿਐਕਸ਼ਨ ਕਰ ਗਈ ਕੋਈ ਚੀਜ਼ ਤੇ ਮੂੰਹ ਬਹੁਤ ਖਰਾਬ ਲਾਲ ਹੋਇਆ ਪਿਆ। ਤੇ ਸੋ ਬਈ ਆਪਾਂ ਚੱਲੇ ਆਂ ਬਾਜ਼ਾਰ, ਤੋਰੀ ਮੂਹੇ ਨੇ ਲੈਣੇ ਆ ਕੱਪੜੇ। ਤੇ ਕੱਲ੍ਹ ਦਵਾਉਣੇ ਸੀਗੇ, ਕੱਲ੍ਹ ਇਹ ਲੈ ਕੇ ਨਹੀਂ ਆਏ, ਪਤਾ ਨਹੀਂ ਕੀ ਦੋਨੇ ਪਿਓ ਪੁੱਤ ਗਏ ਸੀਗੇ। ਸੋ ਬਾਈ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਫਿਰ ਆਪਾਂ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ ਵੀ ਆਪਾਂ ਕਿਹੜੀ ਸ਼ਾਪ ਤੋਂ ਕੱਪੜੇ ਲੈਤੇ ਇਹਦੇ। ਤੇ ਹਜੇ ਮੈਂ ਲੈਣਾ ਸੀਗਾ ਦੁਕਾਨ ਤੋਂ ਸਮਾਨ, ਹਾਂ ਨਾਲੇ ਆਪਾਂ ਦੁਕਾਨ ਤੋਂ ਸਮਾਨ ਸਮੂਨ ਲੈਣਾ ਸੀ, ਲੈਣਾ ਗਾ। ਤੇ ਸ਼ਾਇਦ ਦੁਕਾਨ ਤਾਂ ਫਿਰ ਨਾ ਹੀ ਦਿਖਾਈਏ, ਕਿਉਂਕਿ ਮੁੰਡੇ ਨੇ ਰੋਕਣਾ ਹੀ ਸਿੱਧਾ ਮੈਨੂੰ ਲੱਗਦਾ ਸਬਜ਼ੀ ਵਾਲੇ ਕੋਲੇ ਆ, ਠੀਕ ਆ। ਸੋ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅਸੀਂ ਕਿਹੜੀ ਸ਼ਾਪ ਤੋਂ ਲੈਤੇ ਆ ਕੱਪੜੇ। ਆਪਾਂ ਪਹੁੰਚੇ ਜੀ ਦੁਕਾਨ ਦੇ ਵਿੱਚ। ਤੇ ਬੱਬੂ ਆਹ ਪਿਆ ਸਮਾਨ ਨਾਲ ਰੱਖੀ ਮਾੜਾ ਜਿਹਾ। ਤੇ ਬੱਬੂ ਨੇ ਲੈਣੇ ਆ ਜੀ ਕੱਪੜੇ, ਤੁਹਾਨੂੰ ਮੈਂ ਦੱਸਦੀ ਹਾਂ, ਪਹੁੰਚ ਗਏ ਆਪਾਂ ਹਨਾ। ਤੇ ਦੇਖ ਸਕਦੇ ਹੋ ਤੁਸੀਂ ਬਾਜ਼ਾਰ ਦੇ ਵਿੱਚ, ਠੀਕ ਹੈ ਜੀ। ਇੱਥੋਂ ਲੈਣੇ ਆ ਭਾਈ ਇਹਨੇ ਮੁੰਡੇ ਨੇ ਕੱਪੜੇ। ਤੇ ਇਹ ਹੈਗੀ ਆ ਪੰਪ ਦੇ ਸਾਹਮਣੇ ਦੁਕਾਨ ਆ ਬਿਲਕੁਲ ਇੱਧਰ, ਠੀਕ ਹੈ ਜੀ। ਤੇ ਰਾਹ 'ਚੋਂ ਆਪਾਂ ਕਿਲੇ ਕੋਲੋਂ ਲੈਤੀਆਂ ਨੇ ਮਿਰਚਾਂ, ਉਹ ਤੁਹਾਨੂੰ ਦਿਖਾਉਂਦੀ ਆ ਮੈਂ ਅੰਦਰ ਜਾ ਕੇ। ਸੋ ਹਾਂਜੀ, ਦੇਖੀ ਜਾਂਦਾ ਸਾਡਾ ਤੋਰੀ ਮੂੰਹਾਂ ਕੱਪੜੇ ਪਾ ਪਾ ਕੇ, ਜੇ ਪਸੰਦ ਆਉਣਗੇ ਤਾਂ। ਤੇ ਕੱਲ੍ਹ ਆਇਆ ਸੀਗਾ ਤੇ ਕੱਲ੍ਹ ਇਹਨੂੰ ਪਸੰਦ ਨਹੀਂ ਆਇਆ, ਪਸੰਦ ਆ ਗਏ ਸੀਗੇ ਪਰ ਮੈਂ ਨਹੀਂ ਆਈ ਸੀਗੀ ਨਾਲ, ਮੈਂ ਥੋੜ੍ਹਾ ਜਿਹਾ ਸਲੂਨ 'ਚ ਸੀਗੀ।
ਪਸੰਦ ਕੀਤੇ ਵੇ ਆ। ਕੱਲ।
ਤੇ
ਚੱਲਦੀ ਪਾ ਅੰਦਰ ਵਾਸਤੇ ਸਪੈਸ਼ਲ ਆਈਟਮ ਹੈ।
ਆਹ ਲੈਤੀਆਂ ਆਪਾਂ ਮਿਰਚਾਂ, ਮਿਰਚਾਂ ਹੈ ਨਹੀਂ ਸੀਗੀਆਂ ਜੀ ਘਰੇ ਰਸੋਈ 'ਚ। ਰਾਤ ਅਸੀਂ 5 ਰੁਪਏ ਦੀਆਂ ਮਿਰਚਾਂ ਲਏ ਜੀ ਦੁਕਾਨ ਤੋਂ, ਯਕੀਨ ਕਰੋਗੇ ਤੁਸੀਂ? 5 ਰੁਪਏ ਦੀਆਂ ਮਿਰਚਾਂ ਲਿਆ ਕੇ ਫਿਰ ਅਸੀਂ ਦਾਲ ਬਣਾਈ, ਸਬਜ਼ੀ ਬਣਾਈ ਮੂੰਗੀ ਦੀ, ਠੀਕ ਹੈ ਜੀ।
ਕਿਹੜੀ?
ਤੇ ਸਪੋਰਟ ਕਰਿਆ ਕਰੋ ਭਾਈ, ਸਿੱਧੀ ਜਿਹੀ ਗੱਲ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਸ਼ੇਅਰ ਕਰਦਿਆ ਕਰੋ ਦੱਬ ਕੇ।
ਮੈਂ ਵੀ ਇੱਥੇ ਸੀਗਾ ਬਠਿੰਡੇ, ਕਿਤੇ ਫੇਰ
ਸ਼ੋ ਦਿਖਾਤੀ ਤੁਹਾਨੂੰ, ਇੱਥੋਂ ਲੈ ਕੇ ਜਾਣੇ ਤੁਸੀਂ ਕੱਪੜੇ, ਠੀਕ ਆ। ਇੱਥੇ ਇੱਕ ਆਪਣੇ ਫੈਨ ਵੀ ਆਏ ਸੀ, ਆਪਣੇ ਨਾਲ ਪਿਕ ਕਰਾ ਕੇ ਗਏ ਆ, ਠੀਕ ਹੈ ਜੀ। ਤੇ ਦੇਖੀ ਜਾਂਦਾ ਹੁਣ ਕਿਹੜੇ ਪਸੰਦ ਆਉਂਦੇ ਆ ਮੁੰਡੇ ਦੇ ਕੱਪੜੇ।
ਚਲ ਮੈਂ ਤਾਂ ਉੱਥੋਂ ਆ ਗਿਆ ਸੀ ਨਾ, ਮੈਨੂੰ ਯਾਦ ਆ ਗਿਆ ਉੱਥੇ।
ਆਹ ਕਲਰ ਦੇਖੀ ਮੰਮੀ?
ਕਿਹੜਾ?
ਆਹ ਦੇਖੀ।
ਇਹ ਤਾਂ ਤੇਰੇ ਕੋਲੇ ਉਹ ਹੈਗੀ ਤਾਂ ਹੈ ਇਹਦੇ ਨਾਲ ਦੀ ਜਿਹੜੀ ਨਾਈਟ ਪਾਉਣਾ ਹੁੰਦਾ, ਆਹੀ ਕਲਰ ਆ। ਤੇ
ਬਰਾਊਨ।
ਮੈਨੂੰ ਨੀ ਪਤਾ ਵੀ ਜਿਹੜਾ ਤੈਨੂੰ ਪਸੰਦ ਆ, ਆਪਾਂ ਤਾਂ ਪਾਉਣੇ ਨਹੀਂ, ਤੈਨੇ ਪਾਣੇ ਆ, ਜਿਹੜੇ ਮਰਜ਼ੀ ਲੈ ਲਾ।
ਹੋਰ ਇੱਕ ਉਹ ਜਿਹੜੀ ਤੁਸੀਂ ਜੈਕਟ ਦਿਖਾ ਰਹੀ ਸੀ।
ਠੀਕ ਕੋਈ ਨਹੀਂ। ਠੀਕ ਹੈ ਵਧੀਆ।
ਦੂਜੀ ਵੀ ਸੀ।
ਵੈਲਵਟ ਨਹੀਂ?
ਹਾਂ ਹਾਂ, ਉਹ ਵਾਲੀ ਜਿਹੜੀ ਦਿਖਾਈ ਸੀ।
ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਕਹਿੰਦਾ ਵਿਹਲਾ ਗਾ, ਹੁਣ ਆਪਾਂ ਇਹਨੂੰ ਕਹਿ ਦਾ ਭਰਾਵਾ ਵੀ ਆਪਾਂ ਐਂਡ ਆ, ਆਪਦੇ ਕੰਮ ਧੰਦੇ ਤੇ ਲੱਗੋ, ਠੀਕ ਆ, ਆਪਦਾ ਕੰਮ ਕਰੋ। ਜੇ ਮਹਿੰਗੇ ਕੱਪੜੇ ਪਾਣੇ ਆ ਤਾਂ ਕੱਪੜੇ ਪਤਾ ਕਿੰਨੇ ਦੇ ਆਏ ਆ? 45 ਦੇ, 4500 ਦੇ। ਠੀਕ ਆ ਫਰੈਂਡ? ਤੇ ਆਹ ਦੇਖੋ, ਇਹ ਆਹ ਵੇਖੋ, ਭਾਜੀ ਦਿਖਾਈ ਜਾਂਦਾ ਵੀ ਜਿਹੜੀ ਚੀਜ਼ ਇਹਨੇ ਲੈਤੀ, ਇਹੀ ਲੈਤੀ ਨਾ ਇਹਨੇ ਭਾਜੀ?
ਵਧੀਆ ਵਧੀਆ ਆਈਟਮ ਹੈਗੀ। ਆਹੀ ਲਿੱਤੀ ਹੈ।
ਹਾਂ, ਕੀ ਰੇਟ ਆ ਬਈ ਇਹਦਾ ਭਰਾ ਦੀ?
ਤੇ 2250 ਦੀ ਆਊ।
ਸਾਡੇ ਬਾਈ।
ਆਹ ਦੇਖੋ, ਤੇ ਜੇ ਮਹਿੰਗੇ ਕੱਪੜੇ ਪਾਉਣੇ ਆ ਤੇ ਕੰਮ ਕਰਨਾ ਵੀ ਮਿਹਨਤ ਕਰੋ, ਠੀਕ ਆ?
ਹਾਂ ਯਾਰ, ਪਾ ਕੇ ਤਾਂ ਦੇਖਿਆ ਤੁਸੀਂ।
ਖੁਸ਼ ਆ ਹੁਣ?
ਸੋ ਅੱਜ ਹੋ ਗਿਆ ਮੁੰਡਾ ਖੁਸ਼। ਸੋ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੁਣ ਆਪਾਂ ਜਾਂਦੇ ਆ, ਜਾ ਕੇ ਥੋੜਾ ਜਿਹਾ ਇੱਕ ਤਾਂ ਘਰ ਦਾ ਥੋੜਾ ਜਿਹਾ ਸਮਾਨ ਲੈਣਾ, ਦਿਖਾਉਂਦੇ ਆ ਫਿਰ ਤੁਹਾਨੂੰ ਸਬਜ਼ੀ ਭਾਜੀ। ਠੀਕ ਆ ਭਾਜੀ, ਖੁਸ਼?
ਓਕੇ।
ਜੀ ਤੋਰੀ ਹੋ ਗਿਆ ਖੁਸ਼। ਤੇ ਤੋਰੀ ਨੇ ਨਾ ਅੱਜ ਮੇਰਾ ਇੱਕ ਫਾਇਦਾ ਚੱਕ ਲਿਆ। ਕੱਲ ਇਹਨੇ ਇੱਕ ਚੀਜ਼ ਘੱਟ ਸੀਗੀ, ਇੱਕ ਚੀਜ਼ ਘੱਟ ਸੀ ਨਾ ਭਾਜੀ ਗੱਲ। ਅੱਜ ਇਹਨੇ ਮੇਰੇ ਨਾਲ, ਇਹਨੇ ਸੋਚਿਆ ਵੀ ਪੈਸੇ ਹੈਗੇ ਆ ਤੇ ਅੱਜ ਇੱਕ ਚੀਜ਼ ਇਹਨੇ ਵੱਧ ਲੈ ਲਈ, ਠੀਕ ਆ। ਪਿਆ ਚੱਲ, ਠੀਕ ਆ, ਕੱਪੜੇ ਲੈ ਲਏ ਤੇ ਬਾਈ ਵਰਗੇ ਨੇ ਆਪਣਾ ਪੇਜ ਵੀ ਫੋਲੋ ਕੀਤਾਗਾ। ਤੇ ਕੱਪੜੇ ਲੈ ਲਏ ਆਪਾਂ ਤੋਰੀ ਵਾਸਤੇ ਤੇ ਤੋਰੀ ਹੋ ਗਿਆ ਸਾਡਾ ਖੁਸ਼। ਤੋਰੀ ਬਾਗੋ ਬਾਗ, ਤੋਰੀ ਕਹਿੰਦਾ ਵੀ ਮੈਂ ਹੋ ਗਿਆ ਬਾਗੋ ਬਾਗ, ਠੀਕ ਆ। ਤੇ ਕੱਪੜੇ ਮੰਮੀ ਨੇ ਲੈ ਤੇ ਗੋਲ ਡੱਗੀ ਤੇ ਆ, ਠੀਕ ਹੈ ਜੀ। ਤੇ ਭਾਈ ਅੰਦਰ ਵੜ ਗਿਆ, ਭਾਈ ਜਾ ਕੇ ਮੇਰੀ ਵੀਡੀਓ ਬਣੀ ਜਾਂਦੀ ਹੈ। ਤੇ ਪੰਪ ਦੇ ਸਾਹਮਣੇ ਬਾਈ ਦੀ ਸ਼ਾਪ ਆ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ। ਥੋੜਾ ਜਿਹਾ ਲੈਨੇ ਆਪਾਂ, ਜਾਂਦੇ ਆ ਪਰਚੂਨ ਦੀ ਦੁਕਾਨ ਤੇ।
ਸਬਜ਼ੀ ਇੱਥੋਂ ਤੁਹਾਨੂੰ ਦੱਸਿਆ ਸੀਗਾ, ਸਬਜ਼ੀ ਲੈਣ ਆਏ ਆ ਆਪਾਂ। ਜ਼ੂਮ ਕਰਕੇ ਦਿਖਾਣਾ। ਸਬਜ਼ੀ ਲੈ ਰਹੇ ਆ ਮੰਮਾ। ਖੜੇ ਆ ਆਪਾਂ ਕਿੱਥੇ ਆ? ਡੀਡੀ ਮਿੱਤਲ ਟਾਵਰ ਦੇ ਕੋਲ। ਟਮਾਟਰ ਲੈ ਰਹੇ ਆ ਮੰਮਾ, ਟਮਾਟਰ। ਜ਼ੂਮ ਕਰਕੇ ਦਿਖਾਣਾ। ਲੋ ਜੀ, ਮੰਮੀ ਕਹਿ ਰਹੀ, ਕਹਿੰਦੀ ਸਬਜ਼ੀ ਮਹਿੰਗੀ ਆਊਗੀ।
ਲਓ ਜੀ, ਮੁੰਡੇ ਟੱਕਰ ਗਏ, ਕਹਿੰਦੇ ਫੋਟੋ ਕਰਾਣੀ ਕਹਿੰਦੇ ਮੰਮਾ ਨਾਲ। ਲਓ ਜੀ, ਮੰਮੀ ਲੈ ਰਹੇ ਹੁਣ ਆਲੂ। ਲਓ ਜੀ, ਅੰਕਲ ਆਲੂ ਤੋਲੀ ਜਾਂਦਾ ਤੇ ਆ ਗਿਆ ਮੁੰਡਾ।
ਵੀਰੇ, ਅੱਜ ਦੇਖ ਲਓ, ਅੱਜ ਅਸੀਂ ਬਸ ਨਾ ਇੱਧਰ ਉਹੀ ਗੇੜੇ ਮਾਰਦੇ ਸੀਗੇ, ਸਾਨੂੰ ਦੇਖ ਲਓ ਕੌਣ ਮਿਲ ਗਿਆ, ਸਾਡੀ Kiran bathinda ਵਾਲੀ ਆਂਟੀ ਜੀ। ਤੇ ਮਜ਼ਾ ਆ ਗਿਆ ਬਸ ਵੀਰੇ।
ਲਓ ਜੀ, ਮੰਮਾ ਦੇ ਰਹੇ ਹੁਣ ਪੈਸੇ। ਹੈਂ, ਸਬਜ਼ੀ ਲੈ ਲਈ ਮੰਮਾ ਨੇ। ਇੱਕੋ ਆਂਟੀ ਆ ਗਈ ਹੁਣ ਮੰਮਾ ਕੋਲੇ, ਜਾਣ ਪਛਾਣ ਕਰੀ ਜਾਂਦੇ, ਕਹਿੰਦੇ Kiran bathinda ਵਾਲੀ ਆਂਟੀ।
ਲਓ ਜੀ, ਆਪਾਂ ਪਹੁੰਚ ਗਏ ਘਰੇ ਸਬਜ਼ੀ ਲੈ ਕੇ। ਇੱਧਰ ਤੋਰੀ ਨੇ ਲੈ ਲਏ, ਦੇਖੋ ਤੋਰੀ ਨੇ, ਬਾਕੀ ਤਾਂ ਤੁਹਾਨੂੰ ਦਿਖਾਈ ਦਿੱਤੇ ਸੀ ਉੱਥੇ। ਤੇ ਆਹ ਦੇਖੋ, ਦੇਖੋ ਜੀ, ਤੋਰੀ ਪੂਰਾ ਖੁਸ਼ ਹੋਇਆ ਪਿਆ, ਬਾਗੋ ਬਾਗ ਹੋਇਆ ਪਿਆ। ਤੇ ਆਪਾਂ ਲੈਤੇ ਆ ਕੱਪੜੇ, ਫੋਟੋ ਖਿੱਚ ਲਈ, ਪਾਤੀ, ਠੀਕ ਆ। ਤੇ ਆਪਾਂ
ਮੰਮਾ ਯਾਰ ਲੈਂਦੇ ਅਰਮਾਨੀ ਦੀ,
ਅਰਮਾਨੀ ਦੇ ਕੱਪੜੇ ਲਏ ਆ, ਅਰਮਾਨੀ ਦੇ।
ਗੁੱਚੀ ਬੁਲਾ ਰਿਹਾ।
ਤੇ ਤੈਅ ਮਾਰੀ ਜਾਂਦਾ ਹੁਣ ਤੇ ਖੁਸ਼ ਹੋ ਗਿਆ ਤੋਰੀ। ਸੋ ਬਣੇ ਰਹੋ ਸਾਡੇ ਜੀ ਬਲੌਗ ਦੇ ਨਾਲ, ਫਿਰ ਦੇਖਦੇ ਆ ਕੋਈ ਘਰ ਦਾ ਕੰਮ ਧੰਦਾ। ਤੇ ਬੱਬੂ ਓਏ, ਪਹਿਲਾਂ ਜਾ ਕੇ ਕੰਮ ਕਰ, ਭੁੱਖ ਬਹੁਤ ਲੱਗੀ ਆ। ਇੱਧਰ ਦੇਖੋ ਅਮਰੂਦ, ਆਪਣੇ ਘਰੇ ਕੋਈ ਭੈਣ ਆਇਆ ਸੀਗਾ, ਹੈ ਸ਼ੈਰੀ ਬਾਈ, ਸ਼ੈਰੀ ਨੂੰ ਤੁਸੀਂ ਸਾਰੇ ਜਾਣਦੇ ਆ। ਤੇ ਮੈਂ ਹੁਣ ਲਿਫਾਫਾ ਖੋਲ ਕੇ ਦੇਖਿਆ, ਦੇਖੋ ਕਿੰਨੇ ਸੋਹਣੇ ਸੋਹਣੇ ਅਮਰੂਦ ਲਿਆਇਆ ਮੇਰਾ ਭਰਾ ਮੇਰੇ ਵਾਸਤੇ। ਠੀਕ ਹੈ ਜੀ। ਤੇ ਉਹ ਇੱਕ ਸੰਸਥਾ ਚਲਾ ਰਹੇ ਹੈਗੇ ਤੇ ਨਵੀਂ ਸੰਸਥਾ ਚਲਾ ਰਹੇ ਆ ਉਹ। ਸੋ ਆਪਾਂ ਨੂੰ ਕੱਲ੍ਹ ਨੂੰ ਬੁਲਾਇਆ, ਫਿਰ ਦੇਖਦੇ ਆ ਹਨਾ ਵੀ ਕੀ ਚੀਜ਼ ਦੀ ਆ ਸੰਸਥਾ ਤੇ ਕਿਸ ਬੇਸ 'ਤੇ ਹਨਾ ਜੀ। ਤੇ ਵੈਸੇ ਤਾਂ ਉਹ ਗਰੀਬ ਜਿਹੜੇ ਕੋਈ ਭੈਣ ਭਰਾ ਉਹਨਾਂ ਦੀ ਹੈਲਪ ਵਾਸਤੇ ਕਰ ਰਹੇ ਆ ਹਨਾ। ਤੇ ਸੋ ਸਾਡੇ ਵੀ ਇੱਥੇ ਅੱਜ ਆਏ ਸੀਗੇ ਤੇ ਨਾਂ ਨੂੰ ਲਿਖ ਕੇ ਲੈ ਕੇ ਗਏ ਆ। ਤੇ ਬਾਕੀ ਦੇਖਦੇ ਆ। ਤੇ ਜੇ ਅਮਰੂਦ ਖਾਣੇ ਆ ਤਾਂ ਫਰੈਂਡ ਆ ਜਾਓ। ਸੋ ਤੋਰੀ ਕਰ ਰਿਹਾ ਦਾਲ ਤੱਤੀ ਤੇ ਆਪਾਂ ਖਾਵਾਂਗੇ ਰੋਟੀ ਬਾਜ਼ਾਰੋਂ। ਦੇਖੋ ਭੁੱਖ ਬਹੁਤ ਲੱਗੀ ਆ, ਬਾਜ਼ਾਰੋਂ ਗਏ ਅਸੀਂ ਬਾਜ਼ਾਰ ਤੇ ਰੋਟੀ ਨਹੀਂ ਖਾ ਕੇ ਗਏ ਸੀਗੇ। ਤੇ ਤੁਸੀਂ ਅਮਰੂਦ ਖਾਣੇ ਆ ਤਾਂ ਬਈ ਕਮੈਂਟ ਕਰ ਦਿਓ, ਠੀਕ ਹੈ ਜੀ। ਸੋ ਬਣੇ ਰਹੋ ਵਲੌਗ ਦੇ ਨਾਲ। ਰੋਟੀ ਖਾਣ ਤੇ ਨਾਲ ਕੱਟੇ ਆਪਾਂ ਅਮਰੂਦ, ਤੇ ਇੱਧਰ ਮੂੰਗੀ ਦੀ ਸਬਜ਼ੀ ਆ, ਇੱਧਰ ਫੁਲਕੇ ਪਏ ਆ, ਇੱਧਰ ਅਮਰੂਦ ਪਏ ਆ, ਜੇ ਖਾਣੇ ਆ ਤਾਂ ਕਿਸੇ ਨੇ, ਠੀਕ ਹੈ ਜੀ। ਤੇ ਜੇ ਬਈ ਖਾਣੀ ਆ ਰੋਟੀ ਤਾਂ ਆ ਜਾਓ, ਠੀਕ ਹੈ। ਮੂੰਗੀ ਦੀ ਸਬਜ਼ੀ ਆ ਤੇ ਫੁਲਕੇ ਨੇ, ਤੇ ਇੱਧਰ ਦੇਖੋ ਜੀ ਅਮਰੂਦ ਆ, ਠੀਕ ਹੈ। ਆ ਜਾਓ ਬਈ ਖਾ ਲਓ ਰੋਟੀ, ਭੁੱਖ ਲੱਗੀ ਸੀ ਆਪਾਂ ਨੂੰ ਤੇ ਆਪਾਂ ਤਾਂ ਲੱਗੇ ਹਾਂ ਰੋਟੀ ਖਾਣ, ਠੀਕ ਹੈ ਜੀ।
ਲੋ ਵੀ ਆਪਾਂ ਇੱਥੇ ਪੀਤੀ ਆ ਚਾਹ ਤੇ ਆਪਾਂ ਬੈਠੇ ਆ ਬਾਹਰ ਚ, ਠੀਕ ਹੈ ਜੀ। ਤੇ ਰੋਟੀ ਰਾਟੀ ਖਾ ਲਈ ਸੀਗੀ ਤੇ ਬਾਹਰ ਦੇ ਵਿੱਚ ਸਾਡੀ ਗਵਾਂਢਣ ਨੇ ਵੀ ਸਾਨੂੰ ਪਿਆਈ ਵਿਚਾਰੀ ਨੇ ਚਾਹ, ਤੇ ਗਵਾਂਢਣ ਨੇ ਮੇਰਾ ਜੈਂਪਰ ਬਣਾ ਕੇ ਦਿੱਤਾ ਗਾ ਤੇ ਉਹ ਹਜੇ ਤੱਕ ਮੈਨੂੰ ਦਿਖਾਇਆ ਨਹੀਂ ਹੈਗਾ ਮੈਡਮ ਨੇ। ਕਿਹੋ ਜਿਹਾ ਬਣਾਤਾ ਨੀ?
ਅੰਦਰ ਪਿਆ, ਗੁੱਲੂ ਨੂੰ ਕਹਿ ਚੱਕ ਲਿਆ।
ਤੇ ਫਿਰ ਮੈਂ ਨਾ ਪਾ ਕੇ ਉਹ ਜੈਂਪਰ ਤੇ ਫਿਰ ਆਪਾਂ ਥੋੜਾ ਜਿਹਾ ਦੇਖਦੇ ਆਂ ਵੀ ਤੁਸੀਂ ਕਮੈਂਟ ਜ਼ਰੂਰ ਕਰੋ। ਇਹ ਭੈਣ ਨੇ ਬਣਾ ਕੇ ਦਿੱਤਾ ਗਾ ਵਿਚਾਰੀ ਨੇ। ਵੈਸੇ ਤਾਂ ਇਹ ਕੰਮ ਤੇ ਲੱਗੀ ਹੋਈ ਹੈ, ਪਰ ਇਹਨੇ ਮੇਰੇ ਲਈ ਟਾਈਮ ਕੱਢਿਆ, ਠੀਕ ਹੈ ਜੀ।
ਕਿੰਨੇ ਦਿਨ ਹੋ ਗਏ ਸੀ ਫਰੈਂਡ ਕਹੀ ਜਾਂਦੇ ਨੂੰ, ਮੈਂ ਕਿਹਾ ਚੱਲ ਸਿਉਂ ਦੇਈਏ ਭਾਈ, ਭੈਣ ਆ ਵੱਡੀ ਹਨਾ, ਸਿਉਂ ਤਾਂ ਫਿਰ।
ਹਾਂ, ਤੇ ਵੈਸੇ ਸਿਉਂਤਾ ਘੈਂਟ ਆ, ਮੈਂ ਪਾ ਕੇ ਦੇਖਿਆ ਸੀ ਤੇ ਬਹੁਤ ਘੈਂਟ ਸਿਉਂਤਾ ਗਾ। ਸੋ ਦੇਖਦੇ ਆ, ਗੋਲੂ ਨੂੰ ਕਹਿੰਦੇ ਆ ਜੀ ਲਿਆਊਗੀ ਤਾਂ ਚੱਕ ਕੇ ਫਿਰ ਆਪਾਂ ਬਣਾਵਾਂਗੇ ਥੋੜਾ ਜਿਹਾ ਬਲੌਗ।
ਜਾ ਗੋਲੂ ਚੱਕ ਲਿਆ ਓਏ।
ਲੋ ਜੀ, ਆਪਾਂ ਬਾਹਰ ਆ ਕੇ ਦਿਖਾਤਾ ਤੁਹਾਨੂੰ ਸੂਟ। ਦੇਖੋ ਕਿੰਨਾ ਲੌਂਗ ਆ ਤੇ ਲੌਂਗ ਮੈਂ ਕਹਿ ਕੇ ਬਣਵਾਇਆ, ਸੋਹਣਾ ਬਣਾਤਾ ਨੀ ਹਨਾ? ਵਾਹ ਵੀ ਵਾਹ, ਕਿਆ ਬਾਤ ਹੈ, ਬਹੁਤ ਸੋਹਣਾ ਸਿਉਂਤਾ ਭਰਾਵੋ, ਇੱਕ ਨੰਬਰ। ਤੇ ਮੋਟਾ ਗਾ ਇਹ ਕੱਪੜਾ। ਇੱਕ ਜੈਂਪਰ ਹੁਣ ਉਹ ਬਣਾ ਲੂਗੀ ਤੇ ਇੱਕ ਮੈਂ ਬਣਾ ਲਿਆ, ਠੀਕ ਹੈ ਜੀ। ਹੁਣ ਮੈਂ ਇਹਦੇ ਨਾਲ ਦੀ ਲਿਆਉਂਗੀ ਚੁੰਨੀ, ਦੁਪੱਟਾ ਲਿਆਉਂਗੀ ਇੱਕ ਤਾਂ, ਤੇ ਇੱਕ ਮੈਂ ਲੈ ਕੇ ਆਉਂਗੀ ਪਜਾਮੇ ਦਾ ਕੱਪੜਾ, ਠੀਕ ਹੈ।
ਕਿੱਡਾ ਸੋਹਣਾ ਗਾ। ਲਾ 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 ਲਾ।
ਤੇ ਨਹੀਂ, ਇਹਦੇ ਨਾਲ ਹੀ ਲਿਆਉਂਗੀ ਪਲੇਨ। ਤੇ ਬਹੁਤ ਸੋਹਣਾ ਬਈ, ਕਿਆ ਬਾਤ ਆ।
ਕਿੱਡਾ ਸੋਹਣਾ ਗਾ। ਕੈਨੇਡਾ ਤੋਂ ਆਇਆ ਸੀ ਨਾ।
ਜੱਸੀ ਨੇ ਬਹੁਤ, ਹਾਂ, ਇਹ ਕੈਨੇਡਾ ਵਾਲੀ ਭੈਣ ਨੇ ਕੱਪੜਾ ਭੇਜਿਆ ਸੀ ਆਪਾਂ ਨੂੰ। ਤੇ ਸੋ ਬਈ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਬਈ ਸੂਟ ਸਿਰਾ ਸਿਉਂਤਾ ਭੈਣ ਨੇ, ਸੂਟ ਵਾਲੀ ਕੋਈ ਉਹ ਨਹੀਂ, ਕਸਰਾਂ ਹੀ ਕੱਢਤੀਆਂ ਸੂਟ ਵਾਲੀਆਂ ਦਾ। ਫਿਟਿੰਗ ਫੁਟਿੰਗ ਪੂਰੀ ਆ। ਤੇ ਦੇਖੋ ਜੱਸੀ ਭੈਣ ਨੇ ਸਿਉਂਤਾ ਆਪਣੀ ਨੇ, ਠੀਕ ਹੈ ਜੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਬਾਏ ਸਾਰਿਆਂ ਨੂੰ। ਬਹੁਤ ਸੋਹਣਾ ਸਿਉਂਤਾ ਸੂਟ, ਲਵ you.